ਇੱਕ ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰੂਗਾ ਵੱਧ ਤੋਂ ਵੱਧ, ਤੁਸੀਂ ਦਸ ਲੋਕਾਂ ਨੂੰ ਇਹ ਸ਼ੇਅਰ ਕਰਨੀ ਹੈ। ਜਿਹੜੇ ਵੀ ਦਸ ਲੋਕਾਂ ਨੂੰ ਇਹ ਵੀਡੀਓ ਸ਼ੇਅਰ ਕਰਨਗੇ, ਉਹਨਾਂ ਨੂੰ ਜਿਹੜਾ ਵੀ suit ਲੈਣਗੇ ਉਹਦੇ ਵਿੱਚੋਂ ਪੰਜਾਹ ਤੋਂ ਲੈ ਕੇ ਸੱਤਰ ਰੁਪੀਸ ਤੱਕ ਤੁਹਾਨੂੰ ਜਿਹੜਾ ਲੈਸ ਕੀਤਾ ਜਾਊਗਾ। ਡਿਲੀਵਰੀ ਚਾਰਜ ਸਾਡੇ ਚਾਲੀ ਰਹਿੰਦੇ ਆ, ਚਾਹੇ ਤੁਸੀਂ ਦੋ suit ਮੰਗਾਓ, ਚਾਹੇ ਤੁਸੀਂ ਇੱਕ suit ਮੰਗਾਓ, ਚਾਹੇ ਤੁਸੀਂ ਤਿੰਨ suit ਮੰਗਾਓ। ਬਟ ਉਸ ਤੋਂ ਬਿਨਾਂ ਵੀ ਤੁਸੀਂ ਜੇ ਸਾਡਾ suit ਸ਼ੇਅਰ ਕਰ ਰਹੇ ਹੋ ਤੇ ਤੁਹਾਨੂੰ ਪਰ suit ਦੇ ਹਿਸਾਬ ਨਾਲ, ਤੁਹਾਡਾ ਸਾਡੀ ਵੀਡੀਓ ਸ਼ੇਅਰ ਕਰ ਰਹੇ ਹੋ, ਤੁਹਾਨੂੰ ਪਰ suit ਦੇ ਹਿਸਾਬ ਨਾਲ ਪੰਜਾਹ ਤੋਂ ਲੈ ਕੇ ਸੱਤਰ ਰੁਪੀਸ ਤੱਕ ਤੁਹਾਨੂੰ ਲੈਸ ਕੀਤਾ ਜਾਊਗਾ। ਪਰ ਤੁਸੀਂ ਸਾਨੂੰ ਸਕਰੀਨਸ਼ਾਟ ਭੇਜਣੇ ਹੈ ਕਿ ਤੁਸੀਂ ਦਸ ਲੋਕਾਂ ਨੂੰ ਸਾਡੀ ਵੀਡੀਓ ਸ਼ੇਅਰ ਕੀਤੀ ਹੈ। Thank you ਜੀ। ਸਤਿ ਸ਼੍ਰੀ ਅਕਾਲ ਜੀ, ਗੁਰਸਿਫਤ ਐਮਬ੍ਰੋਇਡਰੀ ਮੌੜ ਮੰਡੀ। ਅੱਜ ਆਪਾਂ ਬਹੁਤ ਸੋਹਣੇ cotton ਦੇ suit ਲੈ ਕੇ ਆਏ ਹਾਂ। ਕਾਫੀ ਵਧੀਆ ਵੈਰਾਈਟੀ ਆ, ਜਿਹਦੇ ਵਿੱਚ ਕੱਲੀਆਂ ਸ਼ਰਟਸ ਵੀ ਰਹਿਣਗੀਆਂ, cotton ਦੀਆਂ ਵੀ, ਔਰਗੈਂਜ਼ਾ ਦੀਆਂ ਵੀ ਆ, ਫੁੱਲ suit ਵੀ ਹੈਗੇ ਆ ਖਾਦੀ cotton ਦੇ। ਸਾਰੇ ਤਰ੍ਹਾਂ ਦੇ suit ਹੈਗੇ ਆਪਣੇ ਕੋਲ, cotton ਦੇ ਵੀ ਹੈਗੇ ਆ ਤੇ ਦੁਪੱਟੇ ਵਾਲੇ suit ਵੀ ਵਿੱਚ ਕੁਝ ਹੈਗੇ ਨੇ। ਔਰ ਤੁਸੀਂ ਇਹਨਾਂ ਵਿੱਚੋਂ ਕੱਲੀਆਂ ਸ਼ਰਟਸ ਵੀ ਲੈ ਸਕਦੇ ਹੋ। ਅਗਰ ਕੱਲੀਆਂ ਤੁਸੀਂ ਫੁੱਲ suit ਲੈਣਾ, ਫੁੱਲ suit ਵੀ ਲੈ ਸਕਦੇ ਹੋ। ਅਗਰ ਸ਼ਰਟਸ ਤੁਸੀਂ ਬਾਟਮ ਨਾਲ ਮੈਚਿੰਗ ਕਰਕੇ ਲੈਣੀ ਹੈ ਤਾਂ ਉਦਾਂ ਵੀ ਲੈ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਪ੍ਰਿੰਟ ਦਿਖਾ ਰਹੇ ਹਾਂ। ਸਭ ਤੋਂ ਪਹਿਲਾਂ ਆਪਣੇ ਕੋਲ ਹੈਗਾ ਸਟ੍ਰਾਬੇਰੀ ਪ੍ਰਿੰਟ, ਜਿਹਦਾ ਆਪਾਂ suit ਵੀ ਬਣਾ ਸਕਦੇ ਹਾਂ, ਨਾਈਟ suit ਵੀ ਬਣਾ ਸਕਦੇ ਹਾਂ, ਜਾਂ ਕੋਈ ਟੌਪ ਬਣਾਉਣਾ ਉਹ ਵੀ ਬਣਾ ਸਕਦੇ ਹਾਂ। ਪ੍ਰਿੰਟ ਬਹੁਤ ਸੋਹਣਾ ਤੇ fabric ਹੰਡਰਡ ਪਰਸੈਂਟ cotton ਹੋਏਗੀ, ਬਹੁਤ ਪਿਆਰਾ fabric ਆ। ਤੁਸੀਂ ਖੁਦ ਜਿੱਦਾਂ ਮਰਜ਼ੀ ਕਸਟਮਾਈਜ਼ ਕਰ ਸਕਦੇ ਹੋ। ਅਗਰ ਤੁਸੀਂ ਇਹਦੇ ਨਾਲ ਮੈਚਿੰਗ ਬਾਟਮ ਲੈਣੀ, ਮੈਚਿੰਗ ਬਾਟਮ ਵੀ ਲੈ ਸਕਦੇ ਹੋ। ਅਗਰ ਤੁਸੀਂ ਇਹਦੇ ਨਾਲ ਚਿਕਨ ਦੀ ਬਾਟਮ ਲੈਣੀ ਤਾਂ ਉਹ ਵੀ ਲਗਾ ਸਕਦੇ ਹੋ। ਜੇ ਤੁਸੀਂ ਆਲ ਓਵਰ suit ਲੈਣਾ ਤਾਂ ਉਹ ਵੀ ਲੈ ਸਕਦੇ ਹੋ। ਕਿਸੇ ਵੀ suit ਵਿੱਚ ਤੁਹਾਡੀ ਖੁਦ ਦੀ ਆਪਸ਼ਨ, ਤੁਸੀਂ ਤੁਹਾਡਾ ਜਿਵੇਂ ਦਿਲ ਆ ਤੁਸੀਂ ਉਵੇਂ suit ਬਾਏ ਕਰ ਸਕਦੇ ਹੋ। ਨੈਕਸਟ ਪ੍ਰਿੰਟ ਹੈਗਾ ਆਪਣੇ ਕੋਲ ਬਲੂ ਕਲਰ ਦਾ, ਜਿਹਦੇ ਵਿੱਚ ਲਾਈਨਿੰਗ ਬਣੀ ਹੈਗੀ। ਬਹੁਤ ਸੋਹਣਾ suit ਹੈ ਵੀ, ਬਹੁਤ ਸੋਹਣਾ fabric ਇਹਦਾ ਵੀ। ਇਦਾਂ ਸ਼ਰਟ ਦੇ ਵਿੱਚ ਫੁੱਲ ਲਾਈਨਿੰਗ ਆਏਗੀ। ਬੜਾ ਪਿਆਰਾ cotton ਦਾ suit ਆ। ਇਹ ਵੀ ਤੁਸੀਂ ਵਾਈਟ ਚਿਕਨ ਦੀ ਬਾਟਮ ਨਾਲ ਮੈਚ ਕਰਨਾ ਜਾਂ ਆਲ ਓਵਰ suit ਲੈਣਾ, ਕਿਸੇ ਤਰੀਕੇ ਨਾਲ ਵੀ ਇਹਨੂੰ ਬਾਈ ਕਰ ਸਕਦੇ ਹੋ। ਸਾਢੇ ਛੇ ਸੌ ਇਹਨਾਂ ਸਾਰੇ ਸੂਟਾਂ ਦਾ ਜਿਹੜਾ ਪ੍ਰਾਈਸ ਆ ਉਹ ਸਾਢੇ ਛੇ ਸੌ ਰਹੇਗਾ। ਸਾਢੇ ਛੇ ਸੌ ਤੁਸੀਂ ਕੋਈ ਵੀ suit ਜਿਹੜਾ ਬਾਈ ਕਰ ਸਕਦੇ ਹੋ, ਆਲ ਓਵਰ suit. ਅਗਰ ਤੁਸੀਂ ਚਿਕਨ ਦੀ ਬਾਟਮ ਦੇ ਨਾਲ ਮੈਚਿੰਗ ਕਰਵਾਉਣੀ ਤਾਂ ਅੱਠ ਸੌ ਰੁਪਏ ਦਾ ਤੁਹਾਨੂੰ ਇਹ suit ਪਏਗਾ। ਬਹੁਤ ਪਿਆਰੇ suit ਆ। ਇਸ ਤੋਂ ਬਾਅਦ ਇਹਦੇ ਵਿੱਚ ਬਲੂ ਕਲਰ ਦਾ ਪ੍ਰਿੰਟ ਆ। ਇਹ ਵੀ ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਆ, ਫਲੋਰਲ ਪ੍ਰਿੰਟ ਆ। ਬੜੀ ਸੋਹਣੀ ਡਿਜ਼ਾਈਨਿੰਗ ਇਹਦੀ ਹੋ ਗਈ। ਅਗਰ ਤੁਸੀਂ ਇਹਨੂੰ ਰੈਡੀ ਕਰਵਾਉਂਦੇ ਹੋ, ਬੜਾ ਸੋਹਣਾ ਪ੍ਰਿੰਟ ਆ। ਇਹ ਵੀ ਤੁਸੀਂ ਆਲ ਓਵਰ ਲੈ ਸਕਦੇ ਹੋ। ਅਗਰ ਤੁਸੀਂ ਇਹਦੇ ਨਾਲ ਬੈਕ ਬਾਟਮ ਮੈਚਿੰਗ ਕਰਨੀ ਹੈ ਕੋਈ ਵੀ ਤਾਂ ਉਹ ਵੀ ਕਰਵਾ ਸਕਦੇ ਹੋ। ਸਾਰੇ ਸੂਟਾਂ ਦਾ ਇਹਨਾਂ ਦਾ ਪ੍ਰਾਈਸ ਜਿਹੜਾ ਉਹ ਸੇਮ ਹੀ ਰਹੇਗਾ। ਉਸ ਤੋਂ ਬਾਅਦ ਬੜਾ ਪਿਆਰਾ ਜਿਹਾ ਮਿੱਠਾ ਜਿਹਾ ਕਲਰ ਹੈ, ਬੇਬੀ ਪਿੰਕ ਕਲਰ। ਬੜਾ ਸੋਹਣਾ ਕਲਰ ਹੈ ਵੀ ਬੇਬੀ ਪਿੰਕ। ਹੰਡਰਡ ਪਰਸੈਂਟ cotton ਰਹੇਗੀ, ਨਾਲ ਹੀ ਇਹਨਾਂ ਤੇ ਮੋਹਰ ਵੀ ਲੱਗੀ ਹੋਈ cotton ਦੀ। ਬਹੁਤ ਸੋਹਣੇ fabric ਹੈ ਗਰਮੀ ਦੇ ਵਿੱਚ ਪਾਉਣ ਵਾਲੇ ਸਮਰ collection ਦੇ ਵਿੱਚ। ਇਹਨੂੰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦੇ ਹੋ। ਅਗਰ ਤੁਸੀਂ ਇਹਦੀ ਬਾਟਮ ਮੈਚ ਕਰਨੀ, ਬਾਟਮ ਕਰ ਸਕਦੇ ਹੋ। ਆਲ ਓਵਰ ਲੈਣਾ ਤਾਂ ਆਲ ਓਵਰ ਕਰ ਸਕਦੇ ਹੋ। ਨੈਕਸਟ ਪ੍ਰਿੰਟ ਜਿਹੜਾ ਹੈਗਾ ਬੜਾ ਸੋਹਣਾ ਕਲਰ ਹੈ, ਬਲੈਕ ਕਲਰ ਹੈ, ਬਲੈਕ ਗ੍ਰੇ ਕਲਰ ਹੈ, ਜਿਹਦੀ ਪ੍ਰਿੰਟਿੰਗ ਬੜੀ ਸੋਹਣੀ ਹੈ। ਤੁਸੀਂ ਇਹਨੂੰ ਬੜੇ ਸੋਹਣੇ ਤਰੀਕੇ ਨਾਲ ਲੇਸਸ ਲਗਾ ਕੇ, ਨੈਕ ਦੇ ਉੱਪਰ ਵਰਕ, ਨੈਕ ਨੈਕ ਵਗੈਰਾ ਲਗਾ ਕੇ ਇਹਦੀ ਡਿਜ਼ਾਈਨਿੰਗ ਕਰ ਸਕਦੇ ਹੋ। ਬੜਾ ਪਿਆਰਾ ਡਿਜ਼ਾਈਨ ਇਹਦਾ, ਬਹੁਤ ਸੋਹਣਾ fabric ਆ।
ਨੈਕਸਟ ਆਪਣੇ ਕੋਲ ਹੈਗਾ ਯੈਲੋ ਕਲਰ ਦੇ ਵਿੱਚ। ਇਹ ਯੈਲੋ ਮਿੱਠਾ ਜਿਹਾ ਕਲਰ ਆ, ਜ਼ਿਆਦਾ ਇਹ ਨਹੀਂ ਕਿ ਅੱਖਾਂ ਨੂੰ ਵੱਜੂਗਾ, ਜਿਵੇਂ ਗਰਮੀ ਦੇ ਵਿੱਚ ਆਪਾਂ ਨੂੰ ਜ਼ਿਆਦਾ ਡਾਰਕ ਕਲਰ ਨਹੀਂ ਪਸੰਦ ਹੁੰਦੇ, ਤਾਂ ਇਹ ਯੈਲੋ ਕਲਰ ਹੈ। ਇਹਦੇ ਨਾਲ ਤੁਸੀਂ ਅਗਰ ਕੋਈ ਵੀ ਬਾਟਮ ਚਿਕਨ ਦੀ ਜਾਂ ਕੋਈ ਕੰਟਰਾਸਟ ਬਾਟਮ ਮੈਚ ਕਰਨੀ ਹੈ, ਉਹ ਵੀ ਕਰ ਸਕਦੇ ਹੋ। ਸਾਰੇ ਸੂਟਾਂ ਦਾ ਪ੍ਰਾਈਸ ਜਿਹੜਾ ਸੇਮ ਰਹੇਗਾ। ਜਿਹੜਾ ਤੁਸੀਂ ਆਲ ਓਵਰ suit ਲੈਣਾ ਤਾਂ ਤੁਹਾਨੂੰ ਸਾਢੇ ਛੇ ਸੌ ਦਾ ਪਏਗਾ ਇਹ ਵਾਲੇ। ਅਗਰ ਤੁਸੀਂ ਨਾਲ ਮੈਚਿੰਗ ਲੈ ਰਹੇ ਹੋ ਤਾਂ ਤੁਹਾਨੂੰ ਇਹ ਅੱਠ ਸੌ ਰੁਪਏ ਵਿੱਚ ਪੈਣਗੇ। ਬਹੁਤ ਪਿਆਰੇ ਪ੍ਰਿੰਟ ਆ, ਬਹੁਤ ਸੋਹਣੇ ਪ੍ਰਿੰਟ ਆ ਇਹ। ਇਸ ਤੋਂ ਬਾਅਦ ਇਹਦੇ ਵਿੱਚ ਇੱਕ ਇਹ ਵਾਲਾ ਪ੍ਰਿੰਟ ਆ, ਜਿਹਦੇ ਹਰੇਕ ਬਾਕਸ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨਿੰਗ ਹੋਈ ਹੈ। ਇਹਦਾ fabric ਬਹੁਤ ਜ਼ਿਆਦਾ ਸੋਹਣਾ fabric ਹੈ, ਸਾਰਾ ਸਰਪਲਸ ਦਾ ਕੱਪੜਾ ਹੋਏਗਾ, ਕੋਈ ਇਦਾਂ ਨਹੀਂ ਕਿ ਤੁਹਾਨੂੰ ਨਾਰਮਲ cotton ਮਿਲੇਗੀ ਜਿਹੜੀ ਆਪਾਂ ਨੂੰ ਆਮ ਸ਼ਾਪ ਤੋਂ ਮਿਲਦੀ ਹੈ। ਇਹਦਾ ਡਿਜ਼ਾਈਨ ਵੀ ਬਹੁਤ ਸੋਹਣਾ, ਸਰਪਲਸ ਦਾ ਸਾਰਾ ਡਿਜ਼ਾਈਨ ਹੈ। ਸਾਰੇ ਡਿਜ਼ਾਈਨ ਬਹੁਤ ਸੋਹਣੇ ਆ ਤੇ ਕੱਪੜਿਆਂ ਦਾ ਜਿਹੜਾ fabric ਉਹ ਵੀ ਬੜਾ ਪਿਆਰਾ। ਅੱਗੇ ਥੋੜਾ ਬਰੀਕ ਪ੍ਰਿੰਟ ਆ ਗਿਆ, ਜਿਵੇਂ ਕਈਆਂ ਨੂੰ ਬਹੁਤ ਪਸੰਦ ਹੁੰਦਾ ਬਰੀਕ ਪ੍ਰਿੰਟ। ਉਹਦੇ ਚ ਬੇਬੀ ਪਿੰਕ ਕਲਰ ਹੈ, ਲਾਈਟ ਜਿਹੀ ਸ਼ੇਡ ਹੈ, ਵਾਈਟ ਬੇਸ ਹੈ, ਬੇਬੀ ਪਿੰਕ ਉੱਪਰ ਬਹੁਤ ਸੋਹਣਾ ਫਲਾਵਰ ਬਣਿਆ ਹੋਇਆ, ਬੜਾ ਸੋਹਣਾ ਇਹ ਵੀ ਕੱਪੜਾ ਹੈ। ਅਗਰ ਤੁਹਾਨੂੰ ਇਹਨਾਂ ਚੋਂ ਕੋਈ ਵੀ suit ਪਸੰਦ ਆਉਂਦਾ, ਐਕਸਪੋਰਟ cotton ਹੈ, ਹੰਡਰਡ ਪਰਸੈਂਟ cotton ਹੈ, ਉੱਪਰ ਬਕਾਇਦਾ ਇਹਦੇ ਉੱਪਰ ਮੋਹਰ ਵੀ ਲੱਗੀ ਹੋਈ ਹੈ। ਤੁਸੀਂ ਇਹਨੂੰ ਮੈਚਿੰਗ 'ਚ ਵੀ ਲੈ ਸਕਦੇ ਹੋ ਤੇ ਤੁਸੀਂ ਇਹਨਾਂ ਨਾਲ ਬਾਟਮ ਮੈਚਿੰਗ ਪਲੇਨ 'ਚ ਵੀ ਲੈ ਸਕਦੇ ਹੋ ਆਲ ਓਵਰ 'ਚ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਆਏਗਾ ਪਿੰਕ ਦੇ ਵਿੱਚ ਔਰ ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆਏਗਾ, ਗ੍ਰੀਨ ਔਰ ਪਿੰਕ ਕਲਰ ਆਣਗੇ ਔਰ ਇੱਕ ਇਹਦਾ ਇਹ ਸੀ। ਇਹਦਾ ਹਲਕੀ ਜਿਹੀ ਡਿਜ਼ਾਈਨਿੰਗ ਚੇਂਜ ਹੈ, ਬਟ ਆਲ ਓਵਰ ਤਿੰਨੇ suit ਇੱਕੋ ਜਿਹੇ ਨੇ। ਰਾਇਲ ਬਲੂ ਕਲਰ ਦੇ ਵਿੱਚ ਆ, ਜਿਹਦਾ ਡਿਜ਼ਾਈਨ ਬੜਾ ਸੋਹਣਾ ਤੇ ਕੱਪੜਾ ਵੀ ਬਹੁਤ ਪਿਆਰਾ। ਇਹ ਵੀ suit ਬਹੁਤ ਸੋਹਣਾ ਹੈ, ਇਹਦਾ ਕੱਪੜਾ ਬਹੁਤ ਸੋਹਣਾ ਤੇ ਡਿਜ਼ਾਈਨਿੰਗ ਤੁਸੀਂ ਇਹਨੂੰ ਕਿੱਦਾਂ ਮਰਜ਼ੀ ਕਸਟਮਾਈਜ਼ ਕਰਵਾ ਸਕਦੇ ਹੋ, ਬਹੁਤ ਪਿਆਰਾ ਡਿਜ਼ਾਈਨ ਹੈ ਵੀ। ਇਸ ਤੋਂ ਬਾਅਦ ਆਪਣੇ ਕੋਲ ਇੱਕ ਗ੍ਰੀਨ ਕਲਰ ਹੈ, ਜਿਵੇਂ ਥੋੜੇ ਜਿਹੇ ਅੱਜਕੱਲ ਫਲੋਰਲ ਪ੍ਰਿੰਟ ਚੱਲ ਰਹੇ ਆ, ਉਸ ਪ੍ਰਿੰਟ ਦੇ ਵਿੱਚ ਇਹ ਜਿਹੜਾ suit ਹੈਗਾ ਬਹੁਤ ਸੋਹਣਾ ਪ੍ਰਿੰਟ ਆ। ਇਹ ਵਾਲਾ ਪ੍ਰਿੰਟ ਰਹੇਗਾ ਇਹਦਾ। ਸਾਰੀ ਸ਼ਰਟ ਤੁਸੀਂ ਚੈੱਕ ਕਰ ਸਕਦੇ ਹੋ, ਇਹਦੀ ਪ੍ਰਿੰਟਿੰਗ ਕਿਵੇਂ ਆਏਗੀ। ਤੁਸੀਂ ਇਹਨਾਂ ਵਿੱਚੋਂ ਕੋਈ ਵੀ suit ਜਿਹੜਾ ਚਿਕਨ ਦੀ ਬਾਟਮ ਨਾਲ ਮੈਚ ਕਰ ਸਕਦੇ ਹੋ। ਤੁਸੀਂ ਸਕਰੀਨਸ਼ਾਟ ਭੇਜੋ, ਨਾਲ ਦੱਸ ਦਿਓ ਕਿ ਆਲ ਓਵਰ ਲੈਣਾ ਜਾਂ ਚਿਕਨ ਦੀ ਬਾਟਮ ਨਾਲ ਲੈਣਾ। ਅਗਰ ਤੁਸੀਂ ਇਹ suit ਆਲ ਓਵਰ ਲੈਂਦੇ ਹੋ ਤਾਂ ਤੁਹਾਨੂੰ ਸਾਢੇ ਛੇ ਸੌ ਦੇ ਪੈਣਗੇ। ਅਗਰ ਤੁਸੀਂ ਇਹ suit ਚਿਕਨ ਦੀ ਬਾਟਮ ਨਾਲ ਲੈਂਦੇ ਹੋ ਤਾਂ ਤੁਹਾਨੂੰ ਇਹ suit ਅੱਠ ਸੌ ਚ ਪੈਣਗੇ, ਜਿਵੇਂ ਪਹਿਲਾਂ ਆਪਣੇ suit ਆਉਂਦੇ ਆ ਸੇਮ ਉਦਾਂ ਹੀ। ਬਟ ਇਹਨਾਂ ਦੀ ਕੱਪੜੇ ਦੀ quality ਬਹੁਤ ਵਧੀਆ, ਕੋਈ ਇਹ ਨਹੀਂ ਕਿ ਨਾਰਮਲ cotton ਹੈ, ਐਕਸਪੋਰਟ cotton ਹੈ, ਸਰਪਲਸ ਦੀ ਹੈ। ਜਿਹੜਾ ਡਿਜ਼ਾਈਨ ਇੱਕ ਵਾਰ ਮਿਲ ਗਿਆ ਉਹ ਦੁਬਾਰਾ ਬਾਈ ਚਾਂਸ ਇਹ ਕਿ ਆਪਾਂ ਨੂੰ ਮਿਲ ਸਕੇ, ਵੈਸੇ ਦੁਬਾਰਾ ਰਿਪੀਟ 'ਚ ਡਿਜ਼ਾਈਨ ਨਹੀਂ ਮਿਲਦੇ ਇਹਨਾਂ ਦੇ। ਤੇ ਇਸ ਤੋਂ ਬਾਅਦ ਆਪਣੇ ਕੋਲ ਇੱਕ ਇਹ ਵਾਲਾ ਪ੍ਰਿੰਟ ਸੀਗਾ, ਇਹ ਵੀ ਪ੍ਰਿੰਟ ਬਹੁਤ ਸੋਹਣਾ। ਇਹਦੇ ਵਿੱਚ ਆਪਣੇ ਕੋਲ ਦੋ ਕਲਰ ਰਹਿਣਗੇ, ਇੱਕ ਕਲਰ ਇਹ ਰਹਿ ਗਿਆ ਖਾਦੀ ਦੇ ਵਿੱਚ, ਬਹੁਤ ਸੋਹਣਾ suit ਆ। ਇਹਨਾਂ ਦੋਨਾਂ ਦੇ fabric 'ਚ ਥੋੜਾ ਜਿਹਾ ਫਰਕ ਹੈ, ਇਹ cotton cotton ਆ, ਪਿਓਰ cotton, ਇਹ ਖਾਦੀ cotton ਦੇ ਵਿੱਚ ਆ। ਦੋਨਾਂ ਦੀ ਡਿਜ਼ਾਈਨਿੰਗ ਬੜੀ ਪਿਆਰੀ ਹੈ। ਡਿਜ਼ਾਈਨਿੰਗ ਇੱਕ ਵਾਰ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਦੀ ਹਾਂ। ਬਹੁਤ ਸੋਹਣਾ ਡਿਜ਼ਾਈਨ ਇਹਨਾਂ, ਇਹ ਵਾਲਾ ਡਿਜ਼ਾਈਨ ਰਹੂਗਾ ਇਹਦਾ, ਇਹ ਵਾਲਾ ਡਿਜ਼ਾਈਨ ਆ।
ਦੋਨਾਂ ਸੂਟਾਂ ਦੀ ਡਿਜ਼ਾਈਨਿੰਗ ਕਲਰ ਦੇ ਵਿੱਚ ਬਹੁਤ ਫਰਕ ਹੈ। ਬਾਕੀ suit ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ ਦਿਖਾਵਾਂਗੇ, ਕਾਫੀ ਸਟਾਕ ਹੈ। ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਪ੍ਰਿੰਟ ਪਸੰਦ ਆ ਰਿਹਾ, ਕੋਈ ਵੀ suit ਪਸੰਦ ਆ ਰਿਹਾ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ ਨੰਬਰ ਚੱਲ ਰਿਹਾ, ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਦਿਓ, ਉਹ ਤੁਹਾਡਾ suit ਬੁੱਕ ਕਰ ਲਾਂਗੇ। ਬਾਕੀ ਇਹਨਾਂ ਦੇ ਵਿੱਚ ਚਾਰ ਚਾਰ ਪੰਜ ਪੰਜ suit ਹੀ ਹੈ, ਇਸ ਤੋਂ ਜ਼ਿਆਦਾ ਸਟਾਕ ਨਹੀਂ ਹੋਊਗਾ। ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਪ੍ਰਿੰਟ ਪਸੰਦ ਆ ਰਿਹਾ ਤਾਂ ਸਾਨੂੰ ਸਕਰੀਨਸ਼ਾਟ ਭੇਜ ਕੇ ਆਪਣਾ ਜਿਹੜਾ ਆਰਡਰ ਬੁੱਕ ਕਰਵਾ ਦਿਓ। ਬਾਕੀ ਸਾਡੀ ਜਿਹੜੀ ਪੇਮੈਂਟ ਆ ਉਹ C O D ਨਹੀਂ ਹੈਗੀ, ਓਨਲੀ ਜੀਪੇ ਹੋਏਗਾ। ਆਨਲਾਈਨ ਤੁਸੀਂ ਕਿਸੇ ਤਰੀਕੇ ਨਾਲ ਵੀ ਪੇਮੈਂਟ ਕਰ ਸਕਦੇ ਹੋ, ਬਟ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜਿਹੜਾ ਸਾਡਾ ਕੋਰੀਅਰ ਦਾ ਟਾਈਮ ਆ, ਉਹ ਚਾਰ ਤੋਂ ਪੰਜ ਦਿਨ ਤੱਕ ਤੁਹਾਡੇ ਕੋਲ ਡਿਲੀਵਰ ਹੋ ਜਾਂਦਾ ਵਰਕਿੰਗ ਡੇਜ਼ ਦੇ ਵਿੱਚ। ਤੇ ਬਾਕੀ ਸਾਰੇ suit ਅਸੀਂ ਬੜੇ ਧਿਆਨ ਨਾਲ ਦਿਖਾਤੇ ਖੋਲ ਖੋਲ ਕੇ। ਤੇ ਜਿਵੇਂ ਤੁਸੀਂ ਵੀਡੀਓਜ਼ ਜਾਂ ਫੋਟੋਜ਼ ਕਈ ਕਹਿ ਦਿੰਦੇ ਸਾਨੂੰ ਫੋਟੋਜ਼ ਭੇਜ ਦਿਓ, ਕਲੀਅਰ ਭੇਜ ਦਿਓ ਨਾ, ਤੇ ਇਹਦੇ ਵਿੱਚ ਤੁਸੀਂ ਜ਼ੂਮ ਕਰਕੇ ਦੇਖ ਸਕਦੇ ਹੋ ਜੇ ਆਪਾਂ ਬਹੁਤ ਕਲੀਅਰਲੀ ਵੈਸੇ ਵੀ ਦਿਖਾਏ ਹੋਏ ਆ। ਕੱਪੜੇ ਦੀ ਕੋਈ ਵੀ ਤੁਹਾਨੂੰ ਕੰਪਲੇਂਟ ਨਹੀਂ ਆਊਗੀ ਕਿ ਸਾਡਾ ਤੁਹਾਡਾ ਕੱਪੜਾ ਮਾੜਾ ਨਿਕਲੂਗਾ। ਬਾਕੀ cotton ਦੇ suit ਆ, ਜਦੋਂ ਵੀ ਸਟਿਚ ਕਰਦੇ ਹੋ ਉਸ ਤੋਂ ਪਹਿਲਾਂ ਇੱਕ ਵਾਰ ਵਾਸ਼ ਜ਼ਰੂਰ ਕਰ ਲਿਆ ਕਰੋ। ਬਾਕੀ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਇੱਕ ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰੂਗਾ ਵੱਧ ਤੋਂ ਵੱਧ, ਤੁਸੀਂ ਦਸ ਲੋਕਾਂ ਨੂੰ ਇਹ ਸ਼ੇਅਰ ਕਰਨੀ ਹੈ, ਜਿਹੜੇ ਵੀ ਦਸ ਲੋਕਾਂ ਨੂੰ ਇਹ ਵੀਡੀਓ ਸ਼ੇਅਰ ਕਰਨਗੇ ਉਹਨਾਂ ਨੂੰ ਜਿਹੜਾ ਵੀ suit ਲੈਣਗੇ ਉਹਦੇ ਵਿੱਚੋਂ ਪੰਜਾਹ ਤੋਂ ਲੈ ਕੇ ਸੱਤਰ ਰੁਪੀਸ ਤੱਕ ਤੁਹਾਨੂੰ ਜਿਹੜਾ ਲੈਸ ਕੀਤਾ ਜਾਊਗਾ। ਡਿਲੀਵਰੀ ਚਾਰਜ ਸਾਡੇ ਚਾਲੀ ਰਹਿੰਦੇ ਆ, ਚਾਹੇ ਤੁਸੀਂ ਦੋ suit ਮੰਗਾਓ, ਚਾਹੇ ਤੁਸੀਂ ਇੱਕ suit ਮੰਗਾਓ, ਚਾਹੇ ਤੁਸੀਂ ਤਿੰਨ suit ਮੰਗਾਓ। ਬਟ ਉਸ ਤੋਂ ਬਿਨਾਂ ਵੀ ਤੁਸੀਂ ਜੇ ਸਾਡਾ suit ਸ਼ੇਅਰ ਕਰ ਰਹੇ ਹੋ ਤੇ ਤੁਹਾਨੂੰ ਪਰ suit ਦੇ ਹਿਸਾਬ ਨਾਲ, ਤੁਹਾਡਾ ਸਾਡੀ ਵੀਡੀਓ ਸ਼ੇਅਰ ਕਰ ਰਹੇ ਹੋ, ਤੁਹਾਨੂੰ ਪਰ suit ਦੇ ਹਿਸਾਬ ਨਾਲ ਪੰਜਾਹ ਤੋਂ ਲੈ ਕੇ ਸੱਤਰ ਰੁਪੀਸ ਤੱਕ ਤੁਹਾਨੂੰ ਲੈਸ ਕੀਤਾ ਜਾਊਗਾ। ਪਰ ਤੁਸੀਂ ਸਾਨੂੰ ਸਕਰੀਨਸ਼ਾਟ ਭੇਜਣੇ ਆ ਕਿ ਤੁਸੀਂ ਦਸ ਲੋਕਾਂ ਨੂੰ ਸਾਡੀ ਵੀਡੀਓ ਸ਼ੇਅਰ ਕੀਤੀ ਹੈ। Thank you ਜੀ।